ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਅੱਜ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜੀ। ਤੇ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਖੁਸ਼ੀਆਂ ਖੇੜੇ ਵਰਤਾਵੇ, ਸਾਰੇ ਚੜ੍ਹਦੀ ਕਲਾ ਵਿੱਚ ਰਹਿਣ। ਤੇ ਅੱਜ ਅਸੀਂ ਆਏ ਹਾਂ ਜੀ ਗੁਰਦੁਆਰਾ hazi rattan ਸਾਹਿਬ ਤੇ ਇੱਥੇ ਨਤਮਸਤਕ ਹੋਣ ਲਈ।
ਅੱਜ ਅਸੀਂ ਆਏ,
ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜੀ ਇਹ। ਤੇ ਆਜੋ ਸਾਡੇ ਨਾਲ ਕਰਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਵੇਲੇ। ਤੇ ਇੱਧਰਲੇ ਪਾਸੇ ਦੀ ਜੋੜਾ ਘਰ। ਵਾਹਿਗੁਰੂ।
ਇੱਕ ਮਿੰਟ ਰੁਕੋ। ਚੱਲ ਵਾਹਿਗੁਰੂ ਵਾਹਿਗੁਰੂ।
ਤੇ ਲਓ ਜੀ ਇੱਕ ਝਾਕਾ ਗੁਰਦੁਆਰਾ ਸਾਹਿਬ ਦਾ।
ਦੇਖਦੀ ਹਰਮਨ,
ਧਿਆਨ ਨਾਲ ਬੱਚੇ,
ਕੱਪੜੇ ਨਾ ਗਿੱਲੇ ਕਰਨੇ ਜੀ।
ਇਹ ਜੱਪ ਪਹਿਲਾਂ ਹੱਥ ਲਾ ਕੇ ਦੇਖ ਰਹੀ ਹੈ ਤੇ ਜਲ ਕਿੰਨਾ ਕੁ ਠੰਡਾ ਹੈ। ਕਿਵੇਂ ਠੰਡਾ ਹੈ? ਕੋਈ ਗੱਲ ਨਹੀਂ, ਫਿਰ ਕੀ ਹੈ। ਤੇ ਮੱਛੀਆਂ ਵੀ ਦੇਖ ਲੈ ਜਲ ਦੇ ਵਿੱਚ ਹੀ ਹੈ, ਠੰਡੇ ਠੰਡੇ ਜਲ ਦੇ ਵਿੱਚ। ਇਸ ਗੁਰਦੁਆਰਾ ਸਾਹਿਬ ਵਿਖੇ ਸੰਗਤ ਹਿਸਾਬ ਸਿਰ ਦੀ ਹੈ ਜੀ। ਤੇ ਜੇਕਰ ਅਸੀਂ ਗੁਰਦੁਆਰਾ ਕਿਲ੍ਹਾ ਮੁਬਾਰਕ ਗਏ ਹੁੰਦੇ ਤਾਂ ਉੱਥੇ ਤਾਂ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ, ਬਹੁਤ ਜ਼ਿਆਦਾ ਰਸ਼ ਹੁੰਦਾ। ਤੇ ਇਸੇ ਕਰਕੇ ਅਸੀਂ ਇਸ ਗੁਰਦੁਆਰਾ ਸਾਹਿਬ ਵਿਖੇ ਆਏ ਹਾਂ ਮੱਥਾ ਟੇਕਣ ਲਈ। ਤੇ ਇੱਥੇ ਠੀਕ ਹੈ ਜੀ ਮਾਹੌਲ ਤੇ ਸ਼ਾਂਤਮਈ ਹੈ।
ਉਧਰ ਸ਼ਹਿਰ ਦੇ ਵਿੱਚ ਹੋਣ ਕਰਕੇ ਥੋੜ੍ਹੀ ਜਿਹੀ ਗੱਡੀ ਦੀ ਦਿੱਕਤ ਆ ਜਾਂਦੀ ਹੈ ਲਾਉਣ ਦੀ, ਤੇ ਇੱਧਰ ਖੁੱਲ੍ਹੀ ਡੁੱਲੀ ਹੈਗੀ ਹੈ ਪਾਰਕਿੰਗ।
ਤੇ ਵੈਸੇ ਇਹ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਜਿੱਥੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਆਏ ਸੀਗੇ ਤੇ ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਆਪਾਂ ਚੱਲਦੇ ਹਾਂ ਅੰਦਰ ਹੁਣ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਲਈ। ਇਹ ਆ ਗਿਆ ਜੀ ਵਣ ਦਾ ਦਰਖਤ, ਜਿਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਵੱਲੋਂ ਘੋੜਾ ਬੰਨਿਆ ਗਿਆ ਸੀ।
ਆਈ ਹੈ ਰੋਡ ਵਰਕਰ ਅਜੇ ਵਾਲਮੀਕੀ ਦੀ ਅਵਸਥਾ ਛੋਟੀ ਹੈ, ਅਜੇ ਦਰਸ਼ਨ ਦਿਦਾਰੇ ਨਹੀਂ ਕਰਾਏ ਜਾਣਗੇ। ਇਹ ਗੰਗਾ ਦਾ ਚੱਕਰ ਸੁਣ ਲਓ ਗੱਲ, ਜਿੰਨਾ ਚਿਰ ਮੈਨੂੰ ਤੇ ਤਿੰਨ ਦਿਨ ਹੋ ਗਏ ਕੁਝ ਖਾਧਾ ਪੀਤਾ ਨਹੀਂ। ਦਰਸ਼ਨ ਦੀਦਾਰੇ ਕਰਵਾ ਲੈਣੇ ਚਾਹੀਦੇ ਆ।
ਤੇ ਗੁਰਦੁਆਰਾ ਸਾਹਿਬ ਦੀ ਇੱਕ ਐਂਟਰੀ ਇੱਧਰਲੇ ਪਾਸੇ ਹੁੰਦੀ ਹੈ ਜੀ, ਤੇ ਇੱਧਰ ਬਾਜ਼ਾਰ ਆ ਜਾਂਦਾ ਜੀ ਮੇਨ, ਤੇ ਬਾਜ਼ਾਰ ਵਾਲੇ ਪਾਸੇ ਦੀ ਐਂਟਰੀ ਹੈਗੀ।
ਕਹਿੰਦੇ ਆਂਢ ਗੁਆਂਢ ਦੇ ਵਿੱਚ ਸੱਦੇ ਪੱਤਰ ਦਿੱਤੇ ਗਏ, ਭੀਖਣ ਸ਼ਾਹ ਨੂੰ ਸੱਦਾ ਦਿੱਤਾ ਗਿਆ ਕਿ ਉਹ ਆਵੇ, ਉਹ ਵੀ ਦਰਸ਼ਨ ਦੀਦਾਰੇ ਕਰੇ।
ਆਪਾਂ ਆਏ ਦੂਸਰੇ ਪਾਸੇ ਦੀ, ਜੋ ਦਾਣਾ ਮੰਡੀ ਵਾਲਾ ਰਸਤਾ ਉੱਧਰਲੇ ਪਾਸੇ ਦੀ।
ਪਰ
ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਜੀ, ਤੇ ਤੁਸੀਂ ਵੀਡੀਓ ਪੌਜ਼ ਕਰਕੇ ਪੜ੍ਹ ਸਕਦੇ ਹੋ।
ਸਤਿਗੁਰੂ ਪਾਤਸ਼ਾਹ ਇਹ ਹੀ ਬਖਸ਼ਿਸ਼ ਕਰਨ ਮੇਰੇ ਸਤਿਗੁਰੂ ਪਾਤਸ਼ਾਹ, ਘਰਾਂ ਦੇ ਵਿੱਚ ਪਰਿਵਾਰਾਂ ਨੂੰ ਪਿਆਰ ਅਤੇ ਇਤਫਾਕ ਬਖਸ਼ਿਸ਼ ਕਰਨ ਮੇਰੇ ਸਤਿਗੁਰੂ ਪਾਤਸ਼ਾਹ। ਪਰ ਆਓ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ।
ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਦੋ ਪਕਵਾਨ ਦੀਆਂ, ਨਿੱਕੀਆਂ ਨਿੱਕੀਆਂ ਕੁੱਜੀਆਂ ਭਰ ਕੇ ਦੋ ਪਕਵਾਨ ਦੀਆਂ, ਭੀਖਣ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਈਆਂ, ਭੀਖਣ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਈਆਂ। ਸਮਝਣ ਵਾਲੇ ਤਾਈ ਰਮਜ ਤਾਈ ਸਮਝ ਗਏ, ਸਮਝਣ ਵਾਲੇ ਤਾਈ ਰਮਜ ਤਾਈ ਸਮਝ ਗਏ। ਵਾਹ ਵਾਹ ਸਾਹਿਬਾ ਤੇਰੀਆਂ ਵੱਡੀਆਂ ਬੇਪਰਵਾਹੀਆਂ, ਵਾਹ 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 ਸਾਹਿਬਾ ਤੇਰੀਆਂ ਬੇਪਰਵਾਹੀਆਂ। ਗੀਤ ਤਾਂ ਕੱਢ ਦਿੰਦਾ ਉਹ ਇਹਦਾ ਕੱਢ ਕੇ ਧਰਿਆ ਸੀ ਬਾਹਰ। ਗੀਤ ਕੱਢਦਾ ਹੁਣ ਉਹਨੂੰ ਕੈਮਰਾ ਅਗਲਾ ਕੱਢ ਲਿਆ, ਇਹਨੂੰ ਕਹ ਲੈਕਚਰ ਕਰਦੇ ਮਾੜਾ ਜਿਹਾ, ਲੈਕਚਰ ਕਰਦੇ ਮਾੜਾ ਥੋੜਾ ਲੈਕਚਰ। ਭੀਖਣ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਇਆ, ਭੀਖਣ ਸ਼ਾਹ ਨੇ ਸਤਿਗੁਰ ਅੱਗੇ ਆਣ ਟਿਕਾਇਆ। ਚੱਕ ਲੈ ਨਾਲ ਦੀ ਖੜਾ ਕਰ ਰਜਿਸਟਰ।
ਉਹਦੇ ਦਿਲ ਦੀਆਂ ਬੁੱਝ ਕੇ ਸੱਚੇ ਗੁਰ ਅਵਤਾਰ ਨੇ, ਉਹਦੇ ਦਿਲ ਦੀਆਂ ਬੁੱਝ ਕੇ ਸੱਚੇ ਗੁਰ ਅਵਤਾਰ ਨੇ। ਦੋਵੇਂ ਹੱਥਾਂ ਦੇ ਨਾਲ ਦੋਵੇਂ ਕੂਬ ਦਵਾਈਆਂ, ਦੋਵੇਂ ਹੱਥਾਂ ਦੇ ਨਾਲ ਦੋਵੇਂ ਕੂਬ ਦਵਾਈਆਂ।
ਹੁਣ ਛਕ ਲਈਏ ਜੀ ਲੰਗਰ। ਆ ਜਾਓ ਬੱਚੋ। ਇੱਧਰ ਚੱਲ ਰਹੀ ਹੈ ਜੀ ਲੰਗਰ ਦੀ ਸੇਵਾ ਤੇ ਆਪਾਂ ਵੀ ਛਕੀਏ ਲੰਗਰ। ਅਸੀਂ ਪ੍ਰਸ਼ਾਦਾ ਛਕ ਲਿਆ ਜੀ ਤੇ ਹੁਣ ਆ ਗਏ ਇੱਧਰਲੇ ਪਾਸੇ। ਤੇ ਪਹਿਲਾਂ ਇੱਧਰ ਖਾਲੀ ਜਗ੍ਹਾ ਹੁੰਦੀ ਸੀ ਇੱਧਰਲੇ ਪਾਸੇ ਤੇ ਹਾਂ, ਪਰ ਹੁਣ ਉੱਪਰ ਸ਼ੈੱਡ ਪਾ ਕੇ ਸਾਰਾ ਕਵਰ ਕਰਤਾ ਜੀ, ਬਹੁਤ ਸੋਹਣਾ ਹਾਲ ਬਣ ਗਿਆ। ਤੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦੀ ਇਮਾਰਤ ਰਹਿ ਗਈ ਹੈ ਜੀ। ਹਾਂ, ਇਸ ਸਥਾਨ ਤੇ ਨਾ ਸਤਾਰਾਂ ਸੌ ਛੇ ਈਸਵੀ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ ਸੀ ਤੇ ਉਹਨਾਂ ਨੇ ਇੱਥੇ ਆ ਕੇ ਰਤਨ ਹਾਜੀ ਨੂੰ ਬੁਲਾ ਕੇ ਉਹਦੇ ਨਾਲ ਬਚਨ ਬਿਲਾਸ ਕੀਤੇ ਸੀਗੇ ਤੇ ਉਹਨੂੰ ਜਨਮ ਮਰਨ ਦੇ ਚੱਕਰਾਂ ਤੋਂ ਮੁਕਤ ਕੀਤਾ ਸੀਗਾ। ਤੇ ਇਸੇ ਕਰਕੇ ਉਹਨਾਂ ਦੀ ਯਾਦ ਵਿੱਚ ਇੱਥੇ ਗੁਰਦੁਆਰਾ hazi rattan ਸਾਹਿਬ ਸ਼ੋਭਿਤ ਹੈ ਜੀ। ਗੁਰਦੁਆਰਾ ਸਾਹਿਬ ਦੀ ਸਾਰੀ ਇਮਾਰਤ ਤੇ ਲੜੀਆਂ ਲੱਗੀਆਂ ਹੋਈਆਂ ਜੀ, ਤੇ ਪਰ ਹੁਣ ਦਿਨ ਦੇ ਕਾਰਨ ਪਤਾ ਨਹੀਂ ਲੱਗ ਰਹੀਆਂ, ਤੇ ਜਦੋਂ ਰਾਤ ਹੋਏਗੀ ਤੇ ਉਦੋਂ ਜਗਣਗੀਆਂ ਤਾਂ ਬਹੁਤ ਹੀ ਸੋਹਣਾ ਦ੍ਰਿਸ਼ ਬਣੂਗਾ। ਸਾਰੇ ਪਾਸੇ ਦੇਖੋ ਲੜੀਆਂ ਲੱਗੀਆਂ ਹੋਈਆਂ। ਤੇ ਗੁਰਦੁਆਰਾ ਸਾਹਿਬ ਦੇ ਬਾਹਰਲੇ ਪਾਸੇ ਲੱਗਿਆ ਹੋਇਆ ਛੋਟਾ ਜਿਹਾ ਬਾਜ਼ਾਰ, ਬੱਚਿਆਂ ਦੀਆਂ ਬਾਰੀਆਂ, ਖਿਡੌਣੇ। ਤੇ ਸਾਡੇ ਬੱਚੇ ਵੀ ਆ ਗਏ ਦੇਖਣ ਵਾਸਤੇ ਵੀ ਕੀ ਕੁਛ ਹੈ ਤੇ ਕੋਈ ਕੰਮ ਦੀ ਚੀਜ਼ ਮਿਲਦੀ ਹੈ ਕਿ ਨਹੀਂ। ਹਾਂਜੀ,
ਵੱਡੀਆਂ ਵੱਡੀਆਂ ਗੱਡੀਆਂ ਲਓ, ਸੌ ਦੀਆਂ ਦੋ। ਵੱਡੀਆਂ ਵੱਡੀਆਂ ਗੱਡੀਆਂ ਲਓ, ਵੱਡੀਆਂ ਵੱਡੀਆਂ ਗੱਡੀਆਂ ਲਓ, ਸੌ ਦੀਆਂ ਦੋ, ਸੌ ਦੀਆਂ ਦੋ।
ਛੋਟਾ ਮੋਟਾ ਸਮਾਨ ਤੇ ਬਸ ਉਹਨਾਂ ਦੀ ਦੁਕਾਨਾਂ ਲੱਗੀਆਂ ਹੋਈਆਂ। ਛੋਟਾ ਜਿਹਾ ਬਾਜ਼ਾਰ ਵੀ ਦੇਖ ਲਿਆ ਖਿਡੌਣੇ ਵਾਲਿਆਂ ਤੇ ਬੱਚਿਆਂ ਨੂੰ ਕੁਝ ਪਸੰਦ ਨਹੀਂ ਆਇਆ ਇੱਥੋਂ। ਤੇ ਇਹ ਸੀ ਜੀ ਸਾਡੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ।
ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਿੱਦਾਂ ਦੇ ਲੱਗੇ। ਜੇਕਰ ਸਾਡੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।